ਰੂਬਰੂ ਅਤੇ ਆਪ ਜੀ ਦੇ ਅੱਗੇ ਵਿਚਾਰ ਰੱਖਣਗੇ ਸਰਦਾਰ ਅਤਿੰਦਰਪਾਲ ਸਿੰਘ ਜੀ ਤਿੰਦਰ, ਸਰਪੰਚ ਟੰਡਿਆਲਾ।
ਡੀਜੀਪੀ ਸਾਹਿਬ, ਆਈਜੀ ਸਾਹਿਬ, ਜਿਹੜੇ ਵੀ ਅੱਜ ਦੇ ਇਸ ਪ੍ਰੋਗਰਾਮ ਵਿੱਚ ਸਾਨੂੰ ਨਵੀਂ ਦਿਸ਼ਾ ਦਿੰਦੇ, ਐਸਐਸਪੀ ਸਾਹਿਬ ਜਿਹੜੇ ਅਹ, ਸਾਨੂੰ ਨਵਾਂ ਪ੍ਰੋਗਰਾਮ ਦੇਣ ਵਾਲੇ ਆ, ਉਹਨਾਂ ਦਾ ਸਾਰਿਆਂ ਨੂੰ।
ਬਹੁਤ ਧੰਨਵਾਦ ਸਰਦਾਰ ਸੁਖਵਿੰਦਰਜੀਤ ਸਿੰਘ ਜੀ ਝਾਵਰ ਸਾਹਿਬ, ਸਰਪੰਚ ਝਾਵਾਂ।
ਆਇਆ ਉਹਦੇ ਤਕਰੀਬਨ ਪਰਚਾ ਨਹੀਂ ਪਾਉਂਦੇ, ਉਹਨੂੰ ਇੱਕ ਮੌਕਾ ਪਹਿਲਾਂ ਦਿੰਦੇ ਆ। ਜੇ ਕੋਈ ਵੇਚਣ ਵਾਲਾ ਤੇ ਪਰਚਾ ਪੈਂਦਾ, ਜਿਹੜਾ ਕੋਈ ਪੀਣ ਵਾਲਾ ਹੈ ਉਹ ਕਿਹਾ ਦੇ ਵਿੱਚ ਪਹੁੰਚ ਜਾਂਦੇ ਆ। ਤੇ ਗੱਲ ਆ ਉਹ ਕੋਈ ਇਹ ਜ਼ੋਰ ਕਰਦੀ ਹੈ ਕਿ ਬੱਚਾ ਚੌਕੀ ਵਿੱਚ ਦਾਖਲ ਕਰਾਓ, ਇਹਨਾਂ ਤੇ ਇਲਾਜ ਕਰਾਓ, ਤੇ ਉਹਨੂੰ ਇੱਕ ਮੌਕਾ ਦਿੰਦੇ ਆ। ਵੀ ਇਸ ਵਿੱਚ ਤਕਰੀਬਨ ਹਰੇਕ ਬੜੇ ਸਰਕਾਰੀ ਹੋਵੇ, ਹਰੇਕ ਇੱਕ ਨੂੰ ਕਿਹਾ ਜਾਂਦਾ ਸਰਕਾਰੀ ਵੀ ਹੈਗੀ ਤੇ ਨਿੱਜੀ ਇਲਾਜ ਹੁੰਦਾ, ਤਕਰੀਬਨ ਹਰੇਕ ਲਿਆ ਵਾਲਾ ਤਸਵੀਰ ਦੇ ਵਿੱਚ ਆਪ ਆਪਣੇ ਦਾ ਇਲਾਜ ਵੀ ਜਿਹੜਾ ਕਰ ਸਕਦਾ, ਉਹਨਾਂ ਦਾ ਕੋਈ ਦਿੱਕਤ ਨਹੀਂ ਹੁੰਦੀ ਤੇ ਹਰੇਕ।
ਸਾਰੇ ਅਫਸਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਉਹਨਾਂ ਨੇ ਆਪਣੇ ਬਿਜ਼ੀ ਸ਼ਡਿਊਲ ਵਿੱਚੋਂ ਇਸ ਸੰਪਰਕ ਮੀਟਿੰਗ ਦੇ ਲਈ ਆਪਣਾ ਸਮਾਂ ਦਿੱਤਾ। ਸਰ, ਅੱਜ ਤੁਹਾਡੀ ਮੌਜੂਦਗੀ ਨੇ ਸਭ ਨੂੰ ਇੱਕ ਦਿਸ਼ਾ ਦਿੱਤੀ ਹੈ ਤੇ ਮੈਨੂੰ ਪੂਰੀ ਉਮੀਦ ਹੈ ਕਿ ਤੁਹਾਡੇ ਮੈਸੇਜ ਦਾ ਪ੍ਰੋਪਰ ਅਮਲ ਕੀਤਾ ਜਾਵੇਗਾ। ਇਸ ਤੋਂ ਬਾਅਦ ਸਭ ਤੋਂ ਵੱਡਾ ਧੰਨਵਾਦ ਤੁਹਾਡੇ ਸਭ ਆਏ ਲੋਕਾਂ ਦਾ ਮੈਂ ਕਰਦੀ ਹਾਂ। ਤੁਸੀਂ ਸਭ ਨੇ ਅੱਜ ਇੱਕ ਜ਼ਿੰਮੇਦਾਰ ਨਾਗਰਿਕ
ਇਸ ਸਮਾਗਮ ਦੌਰਾਨ ਜੋ ਵਿਅਕਤੀ ਇਕੱਠੇ ਹੋਏ ਹਾਂ, ਇਸ ਗੱਲ ਦੀ ਸਹੁੰ ਖਾਂਦੇ ਹਾਂ ਕਿ ਸਾਡੇ ਪਿੰਡ ਵਿੱਚ ਜਾਂ ਇਲਾਕੇ ਵਿੱਚ ਕੋਈ ਆਦਮੀ ਨਸ਼ਾ ਵੇਚਦਾ ਹੋਵੇ ਤਾਂ ਉਸ ਦੀ ਇਤਲਾਹ ਪੁਲਿਸ ਨੂੰ ਦੇਵਾਂਗੇ। ਇਸ ਤੋਂ ਇਲਾਵਾ ਅਸੀਂ ਕਦੇ ਵੀ ਨਸ਼ਾ ਨਹੀਂ ਕਰਾਂਗੇ।
ਸਾਡੇ ਬਾਕੀ ਆਫੀਸਰਸ, ਗਜ਼ਟਿਡ ਆਫੀਸਰਸ ਪੰਜਾਬ ਪੁਲਿਸ ਤੋਂ ਜੋ ਇੱਥੇ ਪਹੁੰਚੇ ਨੇ, ਸਿਵਲ ਪ੍ਰਸ਼ਾਸਨ ਤੋਂ ਜਿਹੜੇ ਆਫੀਸਰਸ ਪਹੁੰਚੇ ਨੇ, ਡੀਪੀਆਰਓ ਸਾਹਿਬ।
ਸਾਰੇ ਅਫਸਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਉਹਨਾਂ ਨੇ ਆਪਣੇ ਬਿਜ਼ੀ ਸ਼ਡਿਊਲ ਵਿੱਚੋਂ ਇਸ ਸੰਪਰਕ ਮੀਟਿੰਗ ਦੇ ਲਈ ਆਪਣਾ ਸਮਾਂ ਦਿੱਤਾ। ਸਰ, ਅੱਜ ਤੁਹਾਡੀ ਮੌਜੂਦਗੀ ਨੇ ਸਭ ਨੂੰ ਇੱਕ ਦਿਸ਼ਾ ਦਿੱਤੀ ਹੈ ਤੇ ਮੈਨੂੰ ਪੂਰੀ ਉਮੀਦ ਹੈ ਕਿ ਤੁਹਾਡੇ ਮੈਸੇਜ ਦਾ ਪ੍ਰੋਪਰ ਅਮਲ ਕੀਤਾ ਜਾਵੇਗਾ। ਇਸ ਤੋਂ ਬਾਅਦ ਸਭ ਤੋਂ ਵੱਡਾ ਧੰਨਵਾਦ ਤੁਹਾਡੇ ਸਭ ਆਏ ਲੋਕਾਂ ਦਾ ਮੈਂ ਕਰਦੀ ਹਾਂ। ਤੁਸੀਂ ਸਭ ਨੇ ਅੱਜ ਇੱਕ ਜ਼ਿੰਮੇਦਾਰ ਨਾਗਰਿਕ ਹੋਣ ਦਾ ਆਪਣਾ ਫਰਜ਼ ਨਿਭਾਇਆ ਹੈ ਅਤੇ ਇਹ ਪ੍ਰੂਵ ਕੀਤਾ ਹੈ ਕਿ ਤੁਸੀਂ ਪੁਲਿਸ ਦੇ ਨਾਲ ਇਸ ਜੰਗ ਦੇ ਵਿੱਚ ਮੋਢਾ ਜੋੜ ਕੇ ਖੜੇ ਹੋ।
ਇਹ ਜਿਹੜੀ ਜੰਗ ਅਸੀਂ ਅਸੀਂ ਨਸ਼ਿਆਂ
ਇਹੋ ਜਿਹੀ ਘਟਨਾ ਹੁੰਦੀ ਹੈ ਜਾਂ ਕਿਸੇ ਨੂੰ ਵੀ ਸੁਰੱਖਿਆ ਦੀ ਵੀ ਲੋੜ ਹੁੰਦੀ ਹੈ, ਤਾਂ ਪ੍ਰਸ਼ਾਸਨ ਜਿਹੜਾ ਹੈ ਲੋਕਾਂ ਦੇ ਸਹਿਯੋਗ ਦੇ ਨਾਲ ਪੂਰੀ ਉਸ ਦੇ ਵਿੱਚ ਕਾਰਵਾਈ ਕਰੇਗਾ ਔਰ ਸਖਤੀ ਦੇ ਨਾਲ ਅਸੀਂ ਇਸ ਚੀਜ਼ ਨੂੰ ਹੱਲ ਪਾਵਾਂਗੇ। ਦੇਖੋ, ਹਰ ਮਹਿਕਮੇ ਦੇ ਵਿੱਚ ਪੁਲਿਸ ਵੀ ਸਮਾਜ ਦਾ ਹਿੱਸਾ ਹੁੰਦੀ ਹੈ, ਤੋ ਪੁਲਿਸ ਨੂੰ ਜਿਹੜਾ ਰੋਲ ਮਿਲਿਆ ਉਹ ਜੇ ਅਸੀਂ ਉਹ ਕ੍ਰਿਮੀਨਲਸ ਦੇ ਖਿਲਾਫ ਐਕਸ਼ਨ ਲੈਣ ਦਾ, ਲੇਕਿਨ ਹਰ ਥਾਂ ਕੁਝ ਬਲੈਕ ਸ਼ੀਪ ਹੁੰਦੇ ਨੇ, ਉਸ ਦੇ ਵਿੱਚ ਵੀ ਕੁਝ ਮੁਲਾਜ਼ਮ ਹੋ ਸਕਦਾ ਹੈ ਨਸ਼ਾ ਕਰਦੇ ਵੀ ਹੋਣ ਜਾਂ ਕੋਈ ਕਿਸੇ ਦਾ ਜਿਹੜੇ ਇੱਦਾਂ ਦੇ ਹੈਗੇ ਨੇ, ਉਹ ਕ੍ਰਿਮੀਨਲਸ ਨਾਲ ਰਲ ਕੇ ਇਸ ਨੂੰ ਧੰਦਾ ਬਣਾਉਂਦੇ ਨੇ, ਤੇ ਉਹਨਾਂ ਦੇ ਖਿਲਾਫ ਬਹੁਤ ਸਖਤੀ ਨਾਲ ਕਾਰਵਾਈ ਹੁੰਦੀ ਹੈ ਔਰ ਉਹਨਾਂ ਨੂੰ ਸਭ ਤੋਂ ਪਹਿਲਾਂ ਤਾਂ ਡਿਸਮਿਸ ਕੀਤਾ ਜਾਂਦਾ ਹੈ ਔਰ ਦੂਸਰਾ ਜੋ ਵੀ ਕਾਨੂੰਨ ਮੁਤਾਬਕ ਉਹਨਾਂ ਦੀ ਕਾਰਵਾਈ ਹੁੰਦੀ ਹੈ। ਔਰ ਈਵਨ ਮੁਲਾਜ਼ਮ ਹੁੰਦੇ ਹੋਏ ਜੇ ਉਹ ਇਹ ਕੰਮ ਕਰਦੇ ਨੇ, ਉਹਨਾਂ ਦੇ ਉੱਤੇ ਕਾਨੂੰਨ ਵੀ ਪੂਰੀ ਸਖਤੀ ਕਰਦਾ ਹੈ, ਈਵਨ ਜੱਜਸ ਵੀ ਪੂਰੀ ਸਖਤੀ ਨਾਲ ਉਹ ਇਹ ਕਰਦੇ ਨੇ, ਕਿਉਂਕਿ ਜਾਣਕਾਰੀ ਹੁੰਦੇ ਹੋਏ ਜੇ ਉਹ ਇਹ ਗਲਤ ਕੰਮ ਕਰਨਗੇ ਤਾਂ ਉਸ ਦੀ ਸਜ਼ਾ ਉਹਨਾਂ ਨੂੰ ਭੁਗਤਣੀ ਪਏਗੀ। ਇਹ ਹਰ ਘਰ ਘਰ ਦਾ, ਇਹ ਮੈਂ ਅੱਜ ਵੀ ਇਹੀ ਗੱਲ ਕੀਤੀ ਵੀ ਇਹ ਜਿਹੜੀ ਲੜਾਈ ਹੈ, ਇਹ ਕਿਸੇ ਇੱਕ ਮਹਿਕਮੇ ਦੀ, ਕਿਸੇ ਡਾਕਟਰਾਂ ਦੀ, ਕਿਸੇ ਪ੍ਰਸ਼ਾਸਨ ਦੀ, ਪੁਲਿਸ ਦੀ, ਇਹ ਸਾਡੀ ਪੰਜਾਬ ਦੇ ਘਰ ਘਰ ਦੀ ਲੜਾਈ ਹੈ। ਅਸੀਂ ਆਪਣੀ ਪਨੀਰੀ ਨੂੰ ਬਚਾਉਣਾ ਹੈ। ਆਪਾਂ ਬਤੌਰ ਸਭ ਤੋਂ ਪਹਿਲਾਂ ਬਤੌਰ ਮਾਪੇ, ਫਿਰ ਅਸੀਂ ਪਿੰਡ ਦੇ ਵਸਨੀਕ ਹੋ ਕੇ, ਫਿਰ ਟੀਚਰ ਹੋ ਕੇ ਆਪਣੇ ਆਪਣੇ ਰੋਲ ਨੂੰ ਅਸੀਂ ਇਹਦੇ ਵਿੱਚ ਨਿਭਾਉਣਾ ਹੈ, ਤਾਂ ਕਿ ਸਾਡੀ ਜਿਹੜੀ ਪਨੀਰੀ ਹੈ ਇਹ ਇਸ ਤੋਂ ਬਚੀ ਰਵੇ ਔਰ ਸਾਡਾ ਸਮਾਜ, ਸਾਡਾ ਪੰਜਾਬ ਇਸ ਤਰੱਕੀ ਕਰ ਸਕੇ। ਦੇਖੋ, ਜਿਹੜੀ ਜਿਹੜੀ ਚੀਜ਼ ਵੀ ਜੋ ਜਿੱਥੇ ਪੁਲਿਸ ਦਾ ਇੱਕੋ ਹੀ ਮੋਟੋ ਹੁੰਦਾ ਹੈ, ਕਾਨੂੰਨ ਮੁਤਾਬਕ ਜਿੱਥੇ ਵੀ ਕੋਈ ਸਾਡੇ ਧਿਆਨ 'ਚ ਜਿਹੜੀ ਚੀਜ਼ ਲਿਆਈ ਜਾਂਦੀ ਹੈ, ਉਸ ਦੇ ਖਿਲਾਫ ਕਾਨੂੰਨ ਮੁਤਾਬਕ ਪੂਰੀ ਪੂਰੀ ਕਾਰਵਾਈ ਕੀਤੀ ਜਾਂਦੀ। ਜੋ ਜੋ ਜਿਸ ਦਾ ਜਿਸ ਤਰ੍ਹਾਂ ਹੁਣ ਡਰੱਗ ਮਾਫੀਆ ਹੈ, ਐਨ ਡੀ ਪੀ ਐਸ ਦੇ ਐਕਟ ਤੁਸੀਂ ਦੇਖਿਆ, ਇਹਨਾਂ ਦੀ ਪ੍ਰਾਪਰਟੀ ਰੈਵਨਿਊ ਡਿਪਾਰਟਮੈਂਟ ਦੇ ਨਾਲ ਰਲ ਕੇ ਅਗਰ ਕਈਆਂ ਨੇ ਕੁਝ ਪ੍ਰਾਪਰਟੀਆਂ ਆਈਡੈਂਟੀਫਾਈ ਕਰਕੇ ਕੋਈ ਇਹਨਾਂ ਨੇ ਕ੍ਰਾਈਮ ਦੀ ਪ੍ਰੋਸੀਡਸ ਦੇ ਨਾਲ ਇਹ ਪ੍ਰਾਪਰਟੀਆਂ ਬਣਾਈਆਂ ਨੇ, ਉਹਨਾਂ ਨੂੰ ਫੋਰਫੀਟ ਕੀਤਾ ਜਾਂਦਾ ਹੈ, ਕਿਉਂਕਿ ਉਹ ਇੱਕ ਪੂਰੀ ਐਡਵਾਈਜ਼ਰੀ ਜਿਹੜੀ ਇੱਕ ਤੁਸੀਂ ਕਹੋ ਇੱਕ ਬੋਰਡ ਬਣਿਆ ਹੁੰਦਾ ਹੈ, ਉਹਦੇ ਕੋਲੋਂ ਇਸ ਚੀਜ਼ ਦੀ ਪ੍ਰਾਪਰਟੀ ਦੀ ਰਿਕਮੈਂਡ ਕਰਵਾ ਕੇ ਉਹ ਜਦੋਂ ਆਰਡਰ ਹੋ ਜਾਂਦੇ ਨੇ ਤਾਂ ਕਾਨੂੰਨ ਮੁਤਾਬਕ ਉਸ ਪ੍ਰਾਪਰਟੀ ਨੂੰ ਜ਼ਬਤ ਕੀਤਾ ਜਾਂਦਾ ਹੈ। ਔਰ ਈਵਨ ਅਗਰ ਕਿਸੇ ਨੇ ਜਿਸ ਤਰ੍ਹਾਂ ਰੈਵਨਿਊ ਡਿਪਾਰਟਮੈਂਟ ਜਦੋਂ ਕਿਸੇ ਨੇ ਕੋਈ ਕਬਜ਼ਾ ਕੀਤਾ ਹੋਇਆ ਕਿਸੇ ਜ਼ਮੀਨ ਦੇ ਉੱਤੇ, ਗਲਤ ਕੀਤਾ ਹੈ, ਤੇ ਉਹਨਾਂ ਨੂੰ ਜਦੋਂ ਵੀ ਕੋਈ ਪੁਲਿਸ ਦੀ ਮਦਦ ਦੀ ਲੋੜ ਹੁੰਦੀ ਹੈ ਤਾਂ ਉਹਨਾਂ ਨੂੰ ਕਾਨੂੰਨ ਮੁਤਾਬਕ ਪੁਲਿਸ ਦੀ ਸਹਾਇਤਾ ਵੀ ਦਿੱਤੀ ਜਾਂਦੀ ਹੈ ਤਾਂ ਕਿ ਉਹ ਆਪਣੀ ਕਾਰਵਾਈ ਕਰ ਸਕਣ। ਦੇਖੋ, ਇਹਦੇ ਵਿੱਚ ਸਾਰਿਆਂ ਦੀ ਹੀ ਇਹ ਵੀ ਉਹ ਇਹ ਇਸ਼ੂ ਹੈ। ਮੈਂ ਮੈਂ ਹਰ ਵਾਰੀ ਨਾ ਇੱਕ ਗੱਲ ਕਹਿਣਾ ਹੁੰਦਾ ਵੀ ਜੇ ਸਾਡੇ ਆਪਣੇ ਦੇ ਵਿੱਚ ਸੈਲਫ ਡਿਸਪਲਿਨ ਨਹੀਂ ਹੈ ਨਾ, ਤਾਂ ਅਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਈਏ ਆਪਾਂ ਸੁਧਾਰ ਨਹੀਂ ਕਰ ਸਕਦੇ। ਟ੍ਰੈਫਿਕ ਦੇ ਚੌਂਕ ਦੇ ਉੱਤੇ ਰੈੱਡ ਲਾਈਟ ਤੇ ਇੱਕ ਕਾਂਸਟੇਬਲ ਡਿਊਟੀ ਕਰ ਰਿਹਾ, ਉਹ ਆਪਾਂ ਨੂੰ ਰੋਕਦਾ ਹੈ। ਕਿਉਂ ਰੋਕਦਾ ਹੈ? ਉਹ ਸਿਰਫ ਸਾਡੀ ਜਾਨ ਬਚਾਉਣ ਖਾਤਰ ਰੋਕਦਾ ਹੈ ਕਿ ਸਾਡਾ ਐਕਸੀਡੈਂਟ ਨਾ ਹੋਵੇ, ਉਹਨੂੰ ਕੁਝ ਨਹੀਂ ਹੋ ਰਿਹਾ।
ਉਹ ਆਪਣੀ ਡਿਊਟੀ ਇਸ ਕਰਕੇ ਕਰ ਰਿਹਾ ਹੈ ਕਿਉਂਕਿ ਅਸੀਂ ਆਪ ਰੈੱਡ ਲਾਈਟ ਤੇ ਰੁਕਦੇ ਨਹੀਂ ਔਰ ਅਸੀਂ ਆਪਣੀ ਜਾਨ ਨੂੰ ਖਤਰੇ 'ਚ ਪਾ ਰਹੇ ਹਾਂ। ਤਾਂ ਮੈਂ ਤੁਹਾਡੇ ਮਾਧਿਅਮ ਤੇ ਅੱਜ ਇਹ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਅਸੀਂ ਆਪ ਵੀ ਔਰ ਆਪਣੇ ਬੱਚਿਆਂ ਨੂੰ ਵੀ ਇਹ ਸੈਲਫ ਡਿਸਪਲਿਨ ਸਿਖਾਈਏ। ਜਿਹੜੇ ਕਾਨੂੰਨ ਬਣੇ ਨੇ, ਇਹ ਸਾਡੀ ਰਾਖੀ ਲਈ ਨੇ, ਦੂਜਿਆਂ ਵਾਸਤੇ ਸ਼ੋ ਸ਼ੋ ਪੀਸ ਨਹੀਂ ਹੈ, ਦੂਜਿਆਂ ਦਾ ਦਿਖਾਵਾ ਕਰਨ ਲਈ ਨਹੀਂ ਹੈ। ਤਾਂ ਸਾਨੂੰ ਸਾਰਿਆਂ ਨੂੰ ਹੀ ਇਹ ਆਪਣਾ ਜਿਹੜਾ ਹੈ ਇਹ ਡਿਸਪਲਿਨ ਰੱਖਣਾ ਚਾਹੀਦਾ ਹੈ। ਪੁਲਿਸ ਦਾ ਰੋਲ ਡੈਟਰੈਂਸ ਦਾ ਹੈਗਾ। ਅਸੀਂ ਉਹਨੂੰ ਕਾਨੂੰਨ ਚਲਾਨ ਕਰਦੇ ਹਾਂ, ਉਹਨਾਂ ਨੂੰ ਫੜ ਕੇ ਪਰਚੇ ਵੀ ਹੁੰਦੇ ਆ, ਪਰ ਉਹ ਇਹ ਨਹੀਂ ਹੈ ਵੀ ਓਨੀ ਪੁਲਿਸ ਨਹੀਂ ਹੁੰਦੀ ਵੀ ਜਿੰਨੇ ਆਪਣੀ ਸਾਰੀ ਪਬਲਿਕ ਹੈ। ਇਹਦੇ ਸਭ ਨਾਲੋਂ ਪਹਿਲਾਂ ਸਾਨੂੰ ਆਪਣੇ ਆਪ ਆਪਣੇ ਆਪ ਤੇ ਡਿਸਪਲਿਨ ਰੱਖਣਾ ਚਾਹੀਦਾ ਔਰ।